ਪ੍ਰਧਾਨ ਮੰਤਰੀ ਨਰੇਂਦਰ ਮੋਦੀ ਬਾਈ ਅਗਸਤ ਨੂੰ ਬਿਹਾਰ ਅਤੇ ਪੱਛਮੀ ਬੰਗਾਲ ਦਾ ਦੌਰਾ ਕਰਨਗੇ ਅਤੇ ਦੋਵੇਂ ਰਾਜਾਂ 'ਚ ਸੰਪਰਕ, ਬੁਨਿਆਦੀ ਢਾਂਚਾ, ਬਿਜਲੀ, ਸਿਹਤ ਅਤੇ ਸ਼ਹਿਰੀ ਸਹੂਲਤਾਂ ਨੂੰ ਵਧਾਉਣ ਦੇ ਉਦੇਸ਼ ਨਾਲ ਅਠਾਰਾਂ ਹਜ਼ਾਰ ਦੋ ਸੌ ਕਰੋੜ ਰੁਪਏ ਤੋਂ ਵੱਧ ਦੇ ਕਈ ਵਿਕਾਸ ਪ੍ਰੋਜੈਕਟਾਂ ਦਾ ਉਦਘਾਟਨ ਕਰਨਗੇ ਤੇ ਨੀਂਹ ਪੱਥਰ ਰੱਖਣਗੇ। ਬਿਹਾਰ 'ਚ ਪ੍ਰਧਾਨ ਮੰਤਰੀ ਸਵੇਰੇ ਗਿਆਰਾਂ ਵਜੇ ਗਿਆ ਵਿਖੇ ਇੱਕ ਜਨਤਕ ਸਮਾਗਮ 'ਚ ਸ਼ਾਮਿਲ ਹੋਣਗੇ, ਜਿੱਥੇ ਉਹ ਲਗਭਗ ਤੇਰਾਂ ਹਜ਼ਾਰ ਕਰੋੜ ਰੁਪਏ ਦੇ ਪ੍ਰੋਜੈਕਟ ਲਾਂਚ ਕਰਨਗੇ, ਦੋ ਰੇਲ ਗੱਡੀਆਂ ਨੂੰ ਹਰੀ ਝੰਡੀ ਦਿਖਾਉਣਗੇ ਤੇ ਇਕੱਠ ਨੂੰ ਸੰਬੋਧਨ ਕਰਨਗੇ। ਬਾਅਦ ਵਿੱਚ ਉਹ ਪੱਛਮੀ ਬੰਗਾਲ ਜਾਣਗੇ, ਜਿੱਥੇ ਉਹ ਕੋਲਕਾਤਾ 'ਚ ਮੈਟਰੋ ਪ੍ਰੋਜੈਕਟਾਂ ਦਾ ਉਦਘਾਟਨ ਕਰਨਗੇ ਤੇ ਪੰਜ ਹਜ਼ਾਰ ਦੋ ਸੌ ਕਰੋੜ ਰੁਪਏ ਤੋਂ ਵੱਧ ਦੇ ਵਿਕਾਸ ਪਹਿਲਕਦਮੀਆਂ ਦਾ ਉਦਘਾਟਨ ਕਰਨਗੇ। ਬਿਹਾਰ ਦੌਰੇ ਦੌਰਾਨ ਪ੍ਰਧਾਨ ਮੰਤਰੀ ਹਾਈਵੇ, ਸੜਕ, ਰੇਲ, ਬਿਜਲੀ, ਖੋਜ, ਸਿਹਤ ਸੰਭਾਲ ਵਰਗੇ ਪ੍ਰੋਜੈਕਟਾਂ ਸਣੇ ਨਮਾਮੀ ਗੰਗੇ ਪ੍ਰੋਗਰਾਮ ਦੇ ਤਹਿਤ ਬਣਨ ਵਾਲੇ ਸੀਵਰੇਜ ਟਰੀਟਮੈਂਟ ਪਲਾਂਟ ਅਤੇ ਨੈਟਵਰਕ ਦਾ ਉਦਘਾਟਨ ਕਰਨਗੇ। ਰੇਲਵੇ ਸੰਪਰਕ ਨੂੰ ਹੁਲਾਰਾ ਦਿੰਦੇ ਪ੍ਰਧਾਨ ਮੰਤਰੀ ਗਿਆ ਅਤੇ ਦਿੱਲੀ ਵਿਚਕਾਰ ਅੰਮ੍ਰਿਤ ਭਾਰਤ ਐਕਸਪ੍ਰੈਸ ਅਤੇ ਵੈਸ਼ਾਲੀ ਅਤੇ ਕੋਡਰਮਾ ਵਿਚਕਾਰ ਬੁੱਧ ਸਰਕਟ ਟ੍ਰੇਨ ਨੂੰ ਹਰੀ ਝੰਡੀ ਦਿਖਾਉਣਗੇ। ਕੋਲਕਾਤਾ 'ਚ ਪ੍ਰਧਾਨ ਮੰਤਰੀ ਤੇਰਾਂ ਦਸ਼ਮਲਵ ਇਕਾਹਠ ਕਿਲੋਮੀਟਰ ਲੰਮੇ ਨਵੇਂ ਬਣੇ ਭਾਗਾਂ ਤੇ ਮੈਟਰੋ ਰੇਲ ਸੇਵਾਵਾਂ ਦਾ ਉਦਘਾਟਨ ਕਰਨਗੇ। ਇਨ੍ਹਾਂ 'ਚ ਨੋਪਾਰਾ ਜੈ ਹਿੰਦ ਵਿਮਾਨ ਬੰਦਰ ਲਾਈਨ, ਸਿਆਲਦਾ ਐਸਪਲੇਨੇਡ ਲਾਈਨ ਅਤੇ ਬੇਲੇਘਾਟਾ ਹੇਮੰਤ ਮੁਖੋਪਾਧਿਆਏ ਸੈਕਸ਼ਨ ਸ਼ਾਮਿਲ ਨੇ। ਇਹ ਸੇਵਾਵਾਂ ਯਾਤਰਾ ਦੇ ਸਮੇਂ ਨੂੰ ਕਾਫੀ ਘਟਾਉਣਗੀਆਂ, ਹਵਾਈ ਅੱਡੇ ਤੱਕ ਪਹੁੰਚ ਵਿੱਚ ਸੁਧਾਰ ਕਰਨਗੀਆਂ ਤੇ IT ਹੱਬਾਂ ਨਾਲ ਸੰਪਰਕ ਵਧਾਉਣਗੀਆਂ, ਜਿਸ ਨਾਲ ਲੱਖਾਂ ਰੋਜ਼ਾਨਾ ਯਾਤਰੀਆਂ ਨੂੰ ਲਾਭ ਹੋਵੇਗਾ। ਪ੍ਰਧਾਨ ਮੰਤਰੀ ਮੋਦੀ ਖੁਦ ਜੈਸੋਰ ਰੋਡ ਮੈਟਰੋ ਸਟੇਸ਼ਨ ਤੋਂ ਜੈ ਹਿੰਦ ਵਿਮਾਨ ਬੰਦਰ ਅਤੇ ਵਾਪਸ ਮੈਟਰੋ ਦੀ ਸਵਾਰੀ ਕਰਨਗੇ। ਉਹ ਜਨਤਕ ਸਮਾਗਮ 'ਚ ਹਾਵੜਾ ਮੈਟਰੋ ਸਟੇਸ਼ਨ ਤੇ ਨਵੇਂ ਸਬਵੇ ਦਾ ਉਦਘਾਟਨ ਵੀ ਕਰਨਗੇ।